ਸਤਿ ਸ਼੍ਰੀ ਅਕਾਲ, ਮੈਂ Ramandeep, ਤੁਸੀਂ ਸੁਣ ਰਹੇ ਹੋ Dastak। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਤੁਸੀਂ ਪ੍ਰੋਗਰਾਮਾਂ ਨੂੰ ਸੁਣਦੇ ਹੋ, ਵੇਖਦੇ ਹੋ, ਆਪਣੀਆਂ ਟਿੱਪਣੀਆਂ ਵੀ ਦਿੰਦੇ ਹੋ, ਚੰਗਾ ਲੱਗਦਾ। ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਓ। ਅਸੀਂ ਅਕਸਰ ਕੋਈ ਚੀਜ਼ ਸੁਣਦੇ ਹਾਂ, ਗੱਲਬਾਤ ਸੁਣਦੇ ਹਾਂ ਜਿਹੜੀ ਸਾਨੂੰ ਚੰਗੀ ਵੀ ਲੱਗਦੀ ਆ, ਤਾਂ ਕਈ ਵਾਰ ਅਸੀਂ ਉਹਨੂੰ ਅੱਗੇ ਕਿਸੇ ਨਾਲ ਸਾਂਝੀ ਨਹੀਂ ਕਰਦੇ ਜਾਂ ਉਹਨੂੰ ਆਪਣਾ ਹੁੰਗਾਰਾ ਨਹੀਂ ਦਿੰਦੇ ਕਿਸੇ ਕਿਸਮ ਦਾ, ਅਤੇ ਉਹ ਗੱਲ ਉੱਥੇ ਪਈ ਰਹਿ ਜਾਂਦੀ ਹੈ, ਉਹ ਅੱਗੇ ਨਹੀਂ ਫਿਰ ਵੱਧਦੀ। ਸੋ ਮੈਂ ਇਹ ਨਹੀਂ ਕਹਿੰਦੀ ਕਿ ਹਰ ਇੱਕ ਚੀਜ਼ ਤੁਸੀਂ ਸਾਂਝੀ ਕਰੋ। ਜਿਹੜੀ ਗੱਲ ਚੰਗੀ ਲੱਗਦੀ ਹੈ, ਜਿੱਥੇ ਲੱਗਦਾ ਕਿ ਹਾਂ ਇਹ ਗੱਲ ਸਾਡੇ ਕੰਮ ਆਉਣ ਵਾਲੀ ਹੈ, ਤਾਂ ਉੱਥੇ ਆਪਦਾ ਇੱਕ ਹੁੰਗਾਰਾ, ਇੱਕ ਕਮੈਂਟ ਜ਼ਰੂਰ ਦਿਆ ਕਰੋ, ਸਾਨੂੰ ਚੰਗਾ ਲੱਗਦਾ। ਅਤੇ ਅੱਜ ਹੈਗੀ ਜਿਹੜੀ ਮੈਂ ਗੱਲ ਕਰਨੀ ਆ, ਉਹ ਹੈਗੀ ਆ ਕਿਸੇ puratankatha ਕਹਾਣੀਆਂ 'ਚੋਂ ਮੈਂ ਸੁਣ ਰਹੀ ਸੀਗੀ। ਮੈਨੂੰ ਜਿਹੜੀ ਵੀ ਗੱਲ, ਕੋਈ ਵੀ ਕਹਾਣੀ ਚੰਗੀ ਲੱਗਦੀ ਹੈ ਤਾਂ ਮੇਰਾ ਜੀਅ ਕਰਦਾ ਕਿ ਮੈਂ ਅੱਗੇ ਤੁਹਾਡੇ ਨਾਲ ਸਾਂਝੀ ਕਰਾਂ। ਅਤੇ ਉਹ ਸੀਗੀ ਇਸ ਤਰ੍ਹਾਂ ਕਿ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਮੈਂ ਕਿਸੇ ਲਈ ਇੰਨਾ ਕੀਤਾ ਸੀ, ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋ ਗਿਆ, ਜਾਂ ਮੈਂ ਤਾਂ ਕਿਸੇ ਲਈ ਨੂੰ ਬਹੁਤ ਕੁਛ ਦਿੱਤਾ, ਜਾਂ ਮੈਂ ਤਾਂ ਕਿਸੇ ਨੂੰ ਦਿੱਤਾ ਜਾਂ ਪੁੰਨ ਕੀਤਾ ਪਰ ਮੈਨੂੰ ਬਦਲੇ 'ਚ ਫਲ ਨਹੀਂ ਮਿਲਿਆ। ਵੈਸੇ ਤਾਂ ਆਪਾਂ ਆਮ ਹੀ ਕਹਿ ਦਿੰਦੇ ਹਾਂ ਵੀ ਪੁੰਨ ਜੇ ਕਰਨਾ ਤਾਂ ਵੈਸੇ ਹੀ ਕਰਨਾ ਚਾਹੀਦਾ, ਉਹ ਫਲ ਵਾਸਤੇ ਨਹੀਂ ਕਰਨਾ ਚਾਹੀਦਾ। ਜੇ ਤੁਹਾਨੂੰ ਲੱਗਦਾ ਕਿ ਕੋਈ ਭੁੱਖਾ ਉਸ ਵੇਲੇ, ਤਾਂ ਤੁਹਾਨੂੰ ਪਤਾ ਔਰ ਤੁਹਾਡੇ ਕੋਲ ਗੁਜ਼ਾਰੇ ਜੋਗਾ ਉਹ ਕੋਈ ਭੋਜਨ ਪਦਾਰਥ ਹੈਗੇ ਨੇ ਕਿ ਤੁਸੀਂ ਉਹਦਾ ਵੀ ਢਿੱਡ ਭਰ ਸਕਦੇ ਹੋ, ਤਾਂ ਤੁਹਾਨੂੰ ਸਾਨੂੰ ਸਾਰਿਆਂ ਨੂੰ ਇਹ ਕਰਨਾ ਚਾਹੀਦਾ, ਬਿਨਾਂ ਇਹ ਸੋਚੇ ਕਿ ਸਾਨੂੰ ਕੋਈ ਇਹਦਾ ਫਲ ਮਿਲੂਗਾ। ਵੇਖੋ, ਚੰਗੀ ਚੀਜ਼ ਦਾ ਫਲ ਕੁਦਰਤ ਹਮੇਸ਼ਾ ਦਿੰਦੀ ਹੈ। ਆਪਾਂ ਕੁਛ ਚੰਗਾ ਕਰਦੇ ਹਾਂ ਪਰਿਵਾਰ 'ਚ ਤਾਂ ਪਰਿਵਾਰ ਦੇ ਵੱਡੇ ਸਾਨੂੰ ਸ਼ਾਬਾਸ਼ੀ ਦਿੰਦੇ ਆ। ਇਸੇ ਤਰ੍ਹਾਂ ਪਰਮ ਪਿਤਾ ਪਰਮਾਤਮਾ, ਜਦੋਂ ਵੀ ਅਸੀਂ ਕੋਈ ਨੇਕ ਕੰਮ ਕਰਾਂਗੇ ਤਾਂ ਉਹਦੇ ਬਦਲੇ 'ਚ ਸਾਨੂੰ ਸ਼ਾਬਾਸ਼ੀ ਕਿਸੇ ਵੀ ਰੂਪ 'ਚ ਉਹਨਾਂ ਦੀ ਜ਼ਰੂਰ ਮਿਲਦੀ ਹੈ। ਅਤੇ ਪਰ ਸਾਡੀ ਸੋਚ ਹਜੇ ਉਨੀ ਵੱਡੀ ਨਹੀਂ ਹੈਗੀ ਕਿ ਅਸੀਂ ਉੱਥੋਂ ਤੱਕ ਸੋਚ ਸਕੀਏ। ਅਸੀਂ ਥੋੜ੍ਹੇ ਜਿਹੇ ਕਈ ਵਾਰ ਖੁਦਗਰਜ਼ ਹੋ ਜਾਂਦੇ ਹਾਂ, ਅਸੀਂ ਲੇਖੇ ਜੋਖਿਆਂ 'ਚ ਪੈ ਜਾਂਦੇ ਹਾਂ। ਤਾਂ ਉਸੇ ਚੀਜ਼ ਨੂੰ ਦਰਸਾਉਂਦੀ ਇਹ ਕਹਾਣੀ ਆ ਅੱਜ ਦੀ। ਤਾਂ ਸੋਹਣੀ ਕਹਾਣੀ ਆ, ਤੁਸੀਂ ਵੀ ਸੁਣਿਓ, ਅੱਗੇ ਤੁਸੀਂ ਹੋਰਨਾਂ ਨੂੰ ਵੀ ਸੁਣਾ ਸਕਦੇ ਹੋ। ਇਹ ਕਹਾਣੀ ਹੈਗੀ ਆ ਕਿ ਦੋ ਬੰਦੇ ਸੀਗੇ, ਕਿਤੇ ਜਾ ਰਹੇ ਸੀ, ਦੋ ਰਾਹਗੀਰ ਸੀਗੇ, ਅਤੇ ਉਹਨਾਂ ਨੇ ਇੱਕ ਥਾਂ 'ਤੇ ਉਹਨਾਂ ਨੂੰ ਰੁਕਣਾ ਪੈ ਗਿਆ ਕਿਉਂਕਿ ਉਹਨਾਂ ਦੀ ਬੱਸ ਅਗਲੀ ਸਵੇਰ ਉੱਥੇ ਆਉਣੀ ਸੀਗੀ। ਤਾਂ ਉਹਨਾਂ ਨੇ ਸੋਚਿਆ ਵੀ ਹੁਣ ਇੱਥੇ ਹੀ ਰਾਤ ਗੁਜ਼ਾਰ ਲਈ ਜਾਵੇ। ਅਤੇ ਉਹਨਾਂ ਦੇ ਕੋਲ ਨਾ ਬੈਗ ਦੇ ਵਿੱਚ ਰੋਟੀ ਸੀਗੀ, ਅਤੇ ਉਹ ਕਹਿੰਦੇ ਵੀ ਚਲੋ ਆਪਾਂ ਪਹਿਲਾਂ ਆਪਦਾ ਭੁੱਖ ਮਿਟਾਈਏ, ਰੋਟੀ ਖਾਈਏ, ਤਾਂ ਫਿਰ ਦੇਖਦੇ ਹਾਂ, ਚਲੋ ਨੀਂਦ ਆ ਜਾਊਗੀ, ਭੁੱਖਿਆਂ ਨੂੰ ਨੀਂਦ ਵੀ ਨਹੀਂ ਆਉਂਦੀ। ਅਤੇ ਇਸੇ ਤਰ੍ਹਾਂ ਉਹ ਹਿਸਾਬ ਕਿਤਾਬ ਜਿਹਾ ਕਰਦੇ ਸੀ। ਇੱਕ ਕੋਲੇ ਤਿੰਨ ਰੋਟੀਆਂ ਸੀ, ਇੱਕ ਦੇ ਕੋਲ ਸੀਗੀਆਂ ਪੰਜ। ਅਤੇ ਉਹ ਦੋਨੇ ਜਣੇ ਕਹਿੰਦੇ ਚਲੋ ਆਪਾਂ ਅੱਧੀਆਂ ਅੱਧੀਆਂ ਕਰ ਲੈਂਦੇ ਹਾਂ, ਅੱਠ ਰੋਟੀਆਂ ਬਣ ਗਈਆਂ, ਆਪਾਂ ਚਾਰ ਚਾਰ ਖਾ ਲੈਂਦੇ ਹਾਂ। ਅਤੇ ਅਜੇ ਇਸ ਤਰ੍ਹਾਂ ਕਰੀ ਵੀ ਜਾਂਦੇ ਸੀਗੇ ਕਿ ਉੱਥੇ ਇੱਕ ਤੀਜਾ ਬੰਦਾ ਵੀ ਆ ਰਲਿਆ, ਉਹ ਕਿਸੇ ਮੰਦਰ ਦਾ ਪੁਜਾਰੀ ਸੀਗਾ।
ਸੌਰੀ, ਪਹਿਲਾਂ ਤਾਂ ਜੇ ਪਿੱਛੇ ਤੁਹਾਨੂੰ ਆਵਾਜ਼ਾਂ ਆਉਂਦੀਆਂ ਤਾਂ ਇਗਨੋਰ ਕਰਿਓ, ਕਿਉਂਕਿ ਮੈਂ ਬਾਹਰ ਵਿਹੜੇ 'ਚ ਬੈਠੀ ਹਾਂ ਅਤੇ ਮੈਨੂੰ ਲੱਗਿਆ ਇੱਥੇ ਕੁਦਰਤ ਦੀ ਲਾਈਟ ਹੈਗੀ ਆ ਤਾਂ ਇੱਥੇ ਮੈਂ ਗੱਲਬਾਤ ਕਰਾਂ, ਅਤੇ ਉੱਪਰ ਗਲੀ 'ਚ ਕੁਛ ਨਾ ਕੁਛ ਜਦੋਂ ਬਾਹਰ ਕੋਈ ਹੁੰਦਾ ਤਾਂ ਉਹ ਆਵਾਜ਼ਾਂ ਵਿੱਚ ਕੈਚ ਕਰ ਲੈਂਦਾ ਕੈਮਰਾ, ਸੋ ਉਹਨੂੰ ਅਵੋਇਡ ਕਰਿਓ। ਅਤੇ ਉਹ ਮੈਂ ਕਹਿ ਰਹੀ ਸੀ ਕਿ ਫਿਰ ਤੀਜਾ ਜਿਹੜਾ ਪੁਜਾਰੀ ਆ ਉਹ ਵੀ ਉਹਦੇ 'ਚ ਉੱਥੇ ਉਹਨਾਂ ਕੋਲ ਖੜ੍ਹ ਗਿਆ। ਉਹ ਕਹਿੰਦਾ ਵੀ ਭੁੱਖਾ ਤਾਂ ਮੈਂ ਵੀ ਆ, ਮੈਨੂੰ ਵੀ ਭੁੱਖ ਲੱਗੀ ਆ, ਅਤੇ ਉਹਨੇ ਵੀ ਰਾਤ ਉੱਥੇ ਹੀ ਕੱਟਣੀ ਹੁੰਦੀ, ਉਹ ਵੀ ਉਸੇ ਬੱਸ 'ਚ ਉਹਨੇ ਜਾਣਾ ਹੁੰਦਾ ਕਿਤੇ। ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ ਹਾਂ, ਤਿੰਨੇ ਜਾਣੇ ਖਾ ਲੈਂਦੇ ਹਾਂ। ਕਹਿੰਦੇ ਵੀ ਤਿੰਨ ਜਾਣਿਆਂ 'ਚ 8 ਰੋਟੀਆਂ ਕਿਵੇਂ ਵੰਡੀਏ? ਫਿਰ ਜਿਹੜਾ ਉਹਨਾਂ 'ਚੋਂ ਹਿਸਾਬੀ ਕਿਤਾਬੀ ਸੀਗਾ, ਉਹ ਕਹਿੰਦਾ ਆਪਾਂ ਐਂ ਕਰਦੇ ਹਾਂ, ਇੱਕ ਰੋਟੀ ਦੇ 3 ਟੁਕੜੇ ਕਰਦੇ ਹਾਂ। 8 ਰੋਟੀਆਂ ਦੇ 3 ਟੁਕੜੇ ਹੋ ਗਏ, 24 ਟੁਕੜੇ ਬਣ ਗਏ, ਅਤੇ ਉਹਨਾਂ ਨੇ 8-8 ਟੁਕੜੇ ਖਾ ਲਏ, ਬਰਾਬਰ ਵੰਡ ਲਏ ਉਹਨਾਂ ਨੇ। ਅਤੇ ਚਲੋ ਜੀ, ਉਹਨਾਂ ਦਾ ਰੱਜ ਹੋ ਗਿਆ ਤਿੰਨਾਂ ਦਾ। ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦੇ ਰਹੇ ਅਤੇ ਉਹ ਜਿਹੜਾ ਮੰਦਰ ਦਾ ਪੁਜਾਰੀ ਸੀਗਾ ਉਹਨੂੰ ਲੱਗਿਆ ਕਿ ਦੋਨੇ ਨੇਕ ਇਨਸਾਨ ਹੈ, ਦੋਨਾਂ ਨੇ ਮੇਰਾ ਵੀ ਸੋਚਿਆ ਹੈ ਨਾ, ਮੈਨੂੰ ਵੀ ਭੁੱਖੇ ਨੂੰ ਰੋਟੀ ਦਿੱਤੀ, ਅਤੇ ਕਿਉਂ ਨਾ ਮੈਂ ਇਹਨਾਂ ਨੂੰ ਕੁਛ ਇਨਾਮ ਦੇਵਾਂ, ਕਿਉਂਕਿ ਉਹਦੇ ਪੁਜਾਰੀ ਹੋਣ ਕਰਕੇ ਮੰਦਰ 'ਚ ਚੜ੍ਹਾਵਾ ਚੜ੍ਹਦਾ ਸੀ, ਲੋਕ ਉੱਥੇ ਮੋਹਰਾਂ ਅਸ਼ਰਫੀਆਂ ਵਗੈਰਾ ਵੀ ਜਿਹੜੇ ਚੰਗੇ ਸੀਗੇ ਰੱਜੇ ਪੁੱਜੇ ਉਹ ਚੜ੍ਹਾ ਜਾਂਦੇ ਸੀਗੇ ਸ਼ੁਕਰਾਨੇ ਵਜੋਂ। ਅਤੇ ਪੁਜਾਰੀ ਦੀ ਜੇਬ 'ਚ ਉਸ ਵੇਲੇ 8 ਮੋਹਰਾਂ ਸੀਗੀਆਂ। ਉਹ ਕਹਿੰਦਾ ਲੈ ਵੀ 8 ਮੋਹਰਾਂ ਮੇਰੇ ਕੋਲ ਹੈਗੀਆਂ, ਦੋਨਾਂ ਨੂੰ ਦੇ ਦਿੰਦਾ ਇਨਾਮ ਵਜੋਂ। ਅਤੇ ਉਹਨੇ ਉਹਨਾਂ ਨੂੰ ਦੇ ਤੀਆਂ। ਜਦੋਂ ਉਹ ਇੱਕ ਬੰਦਾ ਉਹਨਾਂ 'ਚੋਂ ਜਿਹੜਾ ਸੀ ਜਿਹਦੇ ਕੋਲ 3 ਰੋਟੀਆਂ ਸੀ, ਉਹ ਦੂਜੇ ਨੂੰ ਕਹਿੰਦਾ ਵੀ ਮੈਂ ਤਾਂ 3 ਰੋਟੀਆਂ ਸੀ ਮੇਰੇ ਕੋਲ, ਮੈਂ 3 ਮੋਹਰਾਂ ਰੱਖ ਲੈਣਾ, ਤੇਰੇ ਕੋਲ 5 ਸੀ, ਤੂੰ 5 ਰੱਖ ਲੈ। ਉਹ ਕਹਿੰਦਾ ਨਹੀਂ, ਫਿਰ ਕੀ ਹੋ ਗਿਆ, ਆਪਾਂ ਵੰਡਾਂਗੇ ਤਾਂ ਅੱਧੀਆਂ ਅੱਧੀਆਂ, 4 ਤੇਰੀਆਂ 4 ਮੇਰੀਆਂ। ਅਤੇ ਚਲੋ ਪੁਜਾਰੀ ਕਹਿੰਦਾ ਵੀ ਇਸ ਗੱਲ ਦਾ ਵੀ ਆਪਾਂ ਭਗਵਾਨ ਨੂੰ ਪੁੱਛ ਲੈਂਦੇ ਹਾਂ। ਉਹਦੀ ਆਸਥਾ ਸੀਗੀ, ਉਹਨੂੰ ਵਿਸ਼ਵਾਸ ਸੀਗਾ, ਕਿਉਂਕਿ ਸਾਰਾ ਦਿਨ ਉਹ ਉੱਥੇ ਹੀ ਪੂਜਾ ਅਰਚਨਾ ਕਰਦਾ ਰਹਿੰਦਾ ਸੀ, ਧਿਆਨ ਲਾਉਂਦਾ ਸੀ, ਅਤੇ ਉਹਨੂੰ ਲੱਗਦਾ ਸੀ ਰੱਬ ਭਗਵਾਨ ਮੇਰੀ ਗੱਲ ਸੁਣਦੇ ਆ, ਮੇਰੇ ਸਵਾਲਾਂ ਦੇ ਜਵਾਬ ਦਿੰਦੇ ਆ। ਕਹਿੰਦਾ ਆਪਾਂ ਸਾਰੀ ਰਾਤ ਇੱਥੇ ਹੀ ਆ, ਮੈਂ ਧਿਆਨ ਲਾਉਣਾ ਅਤੇ ਮੈਂ ਪਰਮਾਤਮਾ ਨੂੰ, ਭਗਵਾਨ ਨੂੰ ਪੁੱਛਦਾ ਕਿ ਇਹ ਵੰਡ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ, ਕਿ ਇਨਸਾਫ ਦੋਨਾਂ ਨਾਲ ਹੀ ਹੋਵੇ, ਨਾ ਇਨਸਾਫੀ ਵੀ ਨਾ ਹੋਵੇ, ਤੁਹਾਨੂੰ ਉਹਨਾਂ ਦੀ ਵੰਡ 'ਤੇ ਕੋਈ ਇਹ ਵੀ ਨਾ ਲੱਗੇ ਕਿ ਵੰਡ ਇਸ ਤਰ੍ਹਾਂ ਕਿਉਂ ਹੋਈ ਹੈ, ਵੀ ਉਹ ਸਹੀ ਫੈਸਲਾ ਕਰਨਗੇ। ਉਹ ਕਹਿੰਦੇ ਚਲੋ ਠੀਕ ਹੈ। ਪੁਜਾਰੀ ਅੰਤਰ ਧਿਆਨ ਹੋਇਆ, ਉਹਨੇ ਧਿਆਨ ਲਾਇਆ, ਉਹਨੂੰ ਰੱਬ ਦਿਸੇ ਅਤੇ ਉਹਨੇ ਸਵਾਲ ਕੀਤਾ ਵੀ ਇੱਦਾਂ ਕਰਕੇ ਰੋਟੀਆਂ ਇਹਨਾਂ ਕੋਲ 8 ਸੀ, ਖਾਣ ਵਾਲੇ ਅਸੀਂ 3 ਹੋ ਗਏ, ਫਿਰ ਅਸੀਂ ਇੱਕੋ ਜਿਹੀ ਵੰਡ ਪਾ ਲਈ, ਅਸੀਂ 8-8 ਟੁਕੜੇ ਖਾ ਲਏ, ਇੱਕੋ ਜਿਹੀ ਸਾਡੀ ਹੋ ਗਈ, ਅਤੇ ਮੈਂ ਹੁਣ ਇਹਨਾਂ ਨੂੰ ਸ਼ੁਕਰਾਨੇ ਵਜੋਂ ਮੈਂ ਸਿੱਕੇ ਮੇਰੇ ਕੋਲ ਹੈਗੇ ਸੀ, ਮੋਹਰਾਂ ਹੈਗੀਆਂ ਸੀ, ਮੈਂ ਸੋਚਿਆ ਇਹਨਾਂ ਨੂੰ ਦੇ ਦਾਂ, ਅਤੇ ਪਰ ਹੁਣ ਇਹ ਆਪਸ 'ਚ ਇੱਕ ਕਹਿੰਦਾ ਮੈਂ ਇੰਨੀਆਂ ਹੀ ਲੈਣੀਆਂ, ਦੂਜਾ ਕਹਿੰਦਾ ਨਹੀਂ ਮੈਂ ਤੈਨੂੰ ਜ਼ਿਆਦਾ ਦੇਣੀਆਂ ਨੇ, ਵੀ ਤੁਸੀਂ ਦੱਸੋ ਇਹਨਾਂ ਦੀ ਵੰਡ ਕਿਸ ਤਰ੍ਹਾਂ ਹੋਣੀ ਚਾਹੀਦੀ ਆ।
ਤੇ ਉਹ ਕਹਿੰਦੇ, ਭਗਵਾਨ ਕਹਿੰਦੇ ਵੀ ਜਿਹਦੇ ਕੋਲ 3 ਰੋਟੀਆਂ ਸੀ ਨਾ, ਉਹਨੂੰ ਇੱਕ ਅਸ਼ਰਫੀ, ਇੱਕ ਮੋਹਰ ਦਿਓ, ਤੇ ਜਿਹਦੇ ਕੋਲ 8 ਸੀਗੀਆਂ 5, ਉਹਨੂੰ ਦਿਓ 7। 8 ਦੇ ਵਿੱਚੋਂ ਇੱਕ ਨੂੰ 7 ਦਿਓ, ਇੱਕ ਨੂੰ 1 ਦਿਓ। ਉਹ ਕਹਿੰਦੇ ਵੀ ਇਸ ਤਰ੍ਹਾਂ ਕਿਉਂ, ਤਾਂ ਬਹੁਤਾ ਫਰਕ ਆ। ਉਹ ਕਹਿੰਦੇ ਨਹੀਂ, ਜਦੋਂ ਜਿਹਦੇ ਕੋਲ 3 ਰੋਟੀਆਂ ਸੀ ਉਹਨੇ 9 ਟੁਕੜੇ ਉਹਦੀਆਂ ਰੋਟੀਆਂ ਦੇ ਹੋਏ ਤੇ ਉਹਨੇ ਉਹਨਾਂ ਚੋਂ 8 ਆਪ ਖਾਧੇ, ਇੱਕ ਦਾਨ ਕੀਤਾ। ਦੂਜੇ ਨੇ 5 ਰੋਟੀਆਂ ਸੀ ਤਾਂ ਉਹਦੇ 15 ਟੁਕੜੇ ਹੋਏ, ਉਹਨੇ 8 ਖਾਧੇ ਤੇ 7 ਦਾਨ ਕੀਤੇ। ਜ਼ਿਆਦਾ ਹਿੱਸਾ ਉਹਨੇ ਦਾਨ ਕੀਤਾ ਜੋ ਉਹਦੇ ਕੋਲ ਹੈਗਾ ਸੀ। ਤੇ ਇਸੇ ਤਰ੍ਹਾਂ ਹੁਣ ਇਹ ਮੋਹਰਾਂ ਦੀ ਵੰਡ ਹੋਊਗੀ, ਉਹਨੂੰ ਇੱਕ ਮੋਹਰ ਮਿਲੂਗੀ ਤੇ ਦੂਜੇ ਨੂੰ 7 ਮਿਲਣਗੀਆਂ, ਕਿਉਂਕਿ ਇਹ ਬਿਲਕੁਲ ਬਰਾਬਰ ਹੈ ਹਿਸਾਬ ਕਿਤਾਬ। ਚਲੋ ਕਹਾਣੀ ਤਾਂ ਖਤਮ ਹੋ ਗਈ। ਤੇ ਇਹ ਕਹਾਣੀ ਦੇ ਵਿੱਚ ਜੋ ਹੈਗਾ ਕਿ ਅਸੀਂ ਜਦੋਂ ਕਈ ਵਾਰ ਨਾ ਗਿਲਾ ਸ਼ਿਕਵਾ ਕਰਦੇ ਹਾਂ ਕਿ ਸਾਨੂੰ ਜੋ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ, ਸਾਡੇ ਲਈ ਇਹ ਨਹੀਂ ਹੋਇਆ। ਕਈ ਵਾਰ ਭੈਣ ਭਰਾ, ਅਕਸਰ ਹੀ 4 ਭੈਣ ਭਰਾ ਹੋਣ, 5 ਹੋਣ, ਉਹਨਾਂ 'ਚ ਕਈਆਂ ਨੂੰ ਗਿਲਾ ਹੁੰਦਾ ਕਿ ਇੱਕ ਦਾ ਸਾਡੇ ਪੇਰੈਂਟਸ ਜ਼ਿਆਦਾ ਕਰਦੇ ਆ, ਉਹਨਾਂ ਲਈ ਆਹ ਕਰਦੇ ਆ, ਉਹਦੇ ਲਈ ਆਹ ਕੀਤਾ, ਸਾਡੇ ਲਈ ਨਹੀਂ ਕੀਤਾ। ਤੇ ਪਰ ਜਦੋਂ ਪਰਮਾਤਮਾ ਜਦੋਂ ਦੇਣ 'ਤੇ ਆਉਂਦਾ, ਕਈ ਵਾਰ ਪਰਮਾਤਮਾ ਉਸ ਚੀਜ਼ ਨੂੰ ਜਿਹਨੂੰ ਅਸੀਂ ਬਹੁਤਾ ਹੀ ਨਿਗੂਣਾ ਜਿਹਾ ਸਮਝਦੇ ਹੁੰਦੇ ਹਾਂ, ਪਰਮਾਤਮਾ ਉਹਨੂੰ ਬਹੁਤ ਕੁਛ ਦੇ ਦਿੰਦੇ ਆ, ਕਿਉਂਕਿ ਉਹਨਾਂ ਦੀ ਜਿਹੜੀ ਵੰਡ ਹੁੰਦੀ ਆ, ਜਿਹੜੀ ਉਹਨਾਂ ਦੀ ਨਜ਼ਰ ਦੇ ਵਿੱਚ ਉਹਨਾਂ ਦੀਆਂ ਕੀਤੇ ਕੰਮਾਂ ਦਾ ਜਿਹੜਾ ਲੇਖਾ ਜੋਖਾ ਹੁੰਦਾ ਨਾ, ਉਸ ਤੋਂ ਬਾਹਰ ਅਸੀਂ ਨਹੀਂ ਜਾ ਸਕਦੇ। ਸਾਡੇ ਹਿਸਾਬ ਕਿਤਾਬ ਕੁਛ ਹੋਰ ਨੇ, ਪਰਮਾਤਮਾ ਦੇ, ਕੁਦਰਤ ਦੇ, ਰੱਬ ਦੇ, ਹੈ ਨਾ, ਉਹਦੇ ਹੋਰ ਹੁੰਦੇ ਨੇ। ਅਸੀਂ ਕਿਸੇ ਦਾ ਕੁਛ ਮਾੜਾ ਜਿਹਾ ਹੀ ਕਰ ਦਈਏ ਤਾਂ ਅਸੀਂ ਬਦਲੇ 'ਚ ਜਦੇ ਹੀ ਆਪਾਂ ਸੋਚਣ ਲੱਗ ਜਾਂਦੇ ਹਾਂ ਕਿ ਫਲਾਨੇ ਵੇਲੇ ਮੈਂ ਇਹਦਾ ਆਹ ਕੰਮ ਕੀਤਾ ਸੀ, ਹੁਣ ਉਹ ਤੋਂ ਆਹ ਕੰਮ ਲਵਾਂ। ਜਾਂ ਅਗਲਾ ਸੋਚ ਲੈਂਦਾ ਵੀ ਹਾਂ ਉਹਨੂੰ ਤਾਂ ਹੁਣ ਮੈਂ ਕਹੂੰ, ਜਾਂ ਮੈਂ ਮਤਲਬ ਇਹ ਆਪਣੇ ਇਨਸਾਨਾਂ 'ਚ ਆਮ ਹੀ ਚੱਲਦੀਆਂ ਨੇ ਗੱਲਾਂ। ਸੋ ਇਹੀ ਆ ਕਿ ਜਿਵੇਂ ਕਹਿੰਦੇ ਹੁੰਦੇ ਆ ਵੀ ਨੇਕੀ ਕਰ ਤੇ ਖੂਹ 'ਚ ਪਾ। ਜੇ ਤਾਂ ਅਸੀਂ ਦਿਲੋਂ ਚੰਗੇ ਹਾਂ, ਕਿਸੇ ਦਾ ਕੁਛ ਕਰਦੇ ਹਾਂ, ਤਾਂ ਆਪਦੀ ਕੀਤੀ ਨੇਕੀ ਖੂਹ 'ਚ ਪਾ ਦਈਏ, ਮੁੜ ਕੇ ਉਹਦਾ ਜ਼ਿਕਰ ਤੱਕ ਨਾ ਕਰੀਏ, ਕਿਉਂਕਿ ਇਨਸਾਨ ਨਹੀਂ ਜਾਣੂਗਾ ਤਾਂ ਕੁਦਰਤ ਜਾਣਦੀ ਹੈ ਤੁਹਾਡੀ ਨੇਕ ਦਿਲੀ ਨੂੰ, ਸਾਡੀ ਨੇਕ ਦਿਲੀ ਨੂੰ। ਤੇ ਜੇ ਅਸੀਂ ਉਹਦੇ ਬਦਲੇ 'ਚ ਆ ਕੇ ਉਮੀਦ ਰੱਖ ਲਈ ਕਿ ਮੈਂ ਆਹ ਕੀਤਾ ਸੀ ਤਾਂ ਮੈਨੂੰ ਉਹਨੇ ਕਿਉਂ ਨਹੀਂ ਕੀਤਾ, ਜਾਂ ਘੱਟ ਕੀਤਾ, ਜਾਂ ਉਸ ਤਰ੍ਹਾਂ ਨਹੀਂ ਕੀਤਾ, ਤਾਂ ਫਿਰ ਉੱਥੇ ਉਹ ਸਾਡੀ ਨੇਕੀ ਨਹੀਂ ਹੁੰਦੀ। ਅਸੀਂ ਕਿਸੇ ਹੋਰ ਮਕਸਦ ਨਾਲ, ਕਿਸੇ ਹੋਰ ਮਨਸ਼ਾ ਨਾਲ ਉਹ ਕੰਮ ਕੀਤਾ ਹੁੰਦਾ, ਜਾਂ ਕਿਸੇ ਦੀਆਂ ਨਜ਼ਰਾਂ 'ਚ ਚੰਗੇ ਹੋਣ ਲਈ, ਜਾਂ ਆਪਦਾ ਥੋੜ੍ਹਾ ਜਿਹਾ ਕੋਈ ਨਾਂ ਬਣਾਉਣ ਲਈ, ਕੁਛ ਵੀ ਕਹਿ ਲਓ, ਕਿਉਂਕਿ ਅਸੀਂ ਇਨਸਾਨ ਨਾ ਬਹੁਤ ਛੋਟੀਆਂ ਹਰਕਤਾਂ ਕਰ ਜਾਂਦੇ ਹਾਂ ਤੇ ਸਮਝਦੇ ਅਸੀਂ ਆਪਣੇ ਆਪ ਨੂੰ ਬਹੁਤ ਵੱਡੇ ਹੁੰਦੇ ਹਾਂ ਸਾਡੇ 'ਚੋਂ ਬਹੁਤੇ।
ਸੋ ਇਹੋ ਜਿਹੀਆਂ ਜਿਹੜੀਆਂ puratankatha ਕਹਾਣੀਆਂ ਕਿਸੇ ਵੀ ਹਵਾਲੇ ਨਾਲ ਅਸੀਂ ਸੁਣਦੇ ਹਾਂ, ਹੈ ਨਾ, ਸਾਨੂੰ ਸੁਣਾਈਆਂ ਜਾਂਦੀਆਂ, ਤਾਂ ਉਹਨਾਂ ਦੇ ਵਿੱਚ ਬੜੇ ਵੱਡੇ ਲੈਸਨ ਹੁੰਦੇ ਆ। ਅਤੇ ਇਹ ਕਹਾਣੀ ਵੀ ਮੈਨੂੰ ਬਹੁਤ ਸੋਹਣੀ ਲੱਗੀ ਕਿ ਜੋ ਪਰਮਾਤਮਾ ਵੰਡ ਕਰਦਾ ਨਾ, ਜੋ ਉਹ ਦਿੰਦਾ, ਅਤੇ ਉੱਥੇ ਨਾ ਤਾਂ ਅਸੀਂ ਜੈਲਸੀ ਕਰੀਏ, ਨਾ ਇਹ ਸੋਚੀਏ ਵੀ ਲੈ ਇਹਨੂੰ ਇੰਨਾ ਕਿਵੇਂ ਮਿਲ ਗਿਆ। ਜ਼ਰੂਰ ਪਿੱਛੇ ਨਾ ਉਹਦੇ ਮਤਲਬ ਪਿੱਛੇ ਕੋਈ ਨਾ ਕੋਈ ਉਹਦੀ ਜਿਹੜੀ ਅੱਛਾਈ ਹੈ ਉਹ ਕੰਮ ਕਰ ਰਹੀ ਹੁੰਦੀ ਆ। ਉੱਪਰੋਂ ਅਸੀਂ ਸਾਰੇ ਕੋਸ਼ਿਸ਼ ਕਰਦੇ ਹਾਂ ਕਿ ਚੰਗੇ ਬਣੀਏ, ਪਰ ਸਾਡੀ ਜਿਹੜੀ ਚੰਗਿਆਈ ਹੈ, ਮੈਂ ਅਕਸਰ ਮੈਨੂੰ ਲੱਗਦਾ ਹੁੰਦਾ, ਮੈਂ ਮੰਨਦੀ ਹਾਂ ਕਿ ਜਿਹੜਾ ਪਰਮਾਤਮਾ ਕੁਦਰਤ ਹੈ ਉਹ ਸਾਡੀ ਧੁਰ ਅੰਦਰੋਂ ਸਕਰੀਨਿੰਗ ਕਰਦੀ ਹੈ। ਉਹਦੇ ਲਈ ਸਾਨੂੰ ਕੋਈ ਉਹਨੂੰ ਮਤਲਬ ਉਹਨੂੰ ਦਿਖਾਵਿਆਂ ਦੀ ਲੋੜ ਨਹੀਂ ਹੁੰਦੀ, ਉਹ ਸਾਨੂੰ ਚੰਗੀ ਤਰ੍ਹਾਂ ਅੰਦਰੋਂ ਜਾਣਦੀ ਹੁੰਦੀ ਹੈ ਕੁਦਰਤ, ਰੱਬ, ਪਰਮਾਤਮਾ। ਸੋ ਉਹਦੇ ਜਿਹੜੇ ਫੈਸਲੇ ਆ ਉਹ ਸਿਰ ਮੱਥੇ ਸਾਨੂੰ ਲੈਣੇ ਚਾਹੀਦੇ ਆ, ਕਬੂਲਣੇ ਚਾਹੀਦੇ ਆ। ਕਦੇ ਵੀ ਸਾਨੂੰ ਇਹ ਸ਼ਿਕਵਾ ਮਨ 'ਚ ਨਹੀਂ ਰੱਖਣਾ ਚਾਹੀਦਾ ਕਿ ਕਿਸੇ ਨੇ ਸਾਡੇ ਲਈ ਆਹ ਨਹੀਂ ਕੀਤਾ, ਕਿਸੇ ਨੇ ਸਾਨੂੰ ਘੱਟ ਕੀਤਾ। ਜੋ ਸਾਡੇ ਕੋਲ ਹੈ, ਜੋ ਸਾਨੂੰ ਮਿਲ ਗਿਆ ਅੱਜ, ਉਹ ਸਾਡੇ ਹੀ ਕਰਮ ਕਹਿ ਲਓ ਜਾਂ ਸਾਡੇ ਕੀਤੇ ਕੰਮਾਂ ਦਾ ਜਾਂ ਸਾਡੀਆਂ ਚੰਗੀਆਂ ਮਾੜੀਆਂ ਸੋਚਾਂ ਦਾ ਉਹ ਨਤੀਜਾ ਹੁੰਦਾ, ਅਤੇ ਫਿਰ ਉਹਨੂੰ ਸਿਰ ਮੱਥੇ ਲੈਣਾ ਚਾਹੀਦਾ। ਸੋ ਇਹੀ ਸੀ ਅੱਜ ਦੀ ਕਹਾਣੀ। ਤੁਹਾਨੂੰ <coughs> ਸੌਰੀ, ਤੁਹਾਨੂੰ ਚੰਗੀ ਲੱਗੀ ਤਾਂ ਆਪਦੇ ਦੱਸਿਓ, ਕਮੈਂਟਸ ਦਿਓ, ਲਿਖਣ ਲੱਗੇ ਘੋਲ ਨਾ ਕਰਿਆ ਕਰੋ, ਜ਼ਰੂਰ ਦੱਸਿਆ ਕਰੋ, ਖੁਸ਼ੀ ਹੁੰਦੀ ਹੈ, ਅਤੇ ਅੱਗੇ ਸ਼ੇਅਰ ਵੀ ਕਰਿਆ ਕਰੋ। ਅਤੇ ਇਸੇ ਤਰ੍ਹਾਂ ਫਿਰ ਆਪਾਂ ਅੱਗੇ ਗੱਲ ਤੋਰਦੇ ਰਹਾਂਗੇ। ਮਿਲਦੇ ਹਾਂ ਫਿਰ ਕਿਸੇ ਨਵੀਂ ਗੱਲਬਾਤ ਨਾਲ, ਕਿਸੇ ਨਵੀਂ ਕਥਾ ਕਹਾਣੀ ਨਾਲ। ਸਤਿ ਸ਼੍ਰੀ ਅਕਾਲ।